Good evening everybody, ਸਤਿ ਸ਼੍ਰੀ ਅਕਾਲ ਜੀ, ਨਮਸਤੇ, ਸਤਿ ਸ਼੍ਰੀ ਅਕਾਲ। ਬਹੁਤ ਬਹੁਤ ਸਵਾਗਤ ਹੈ ਜੀ ਸਾਰੇ ਵਿਦਿਆਰਥੀਆਂ ਦਾ ਤੁਹਾਡੇ ਆਪਣੇ ਸਟੱਡੀ ਚੈਨਲ ERUDITION STUDIES ਤੇ, ਜਿੱਥੇ ਅਸੀਂ ਕਰਦੇ ਹਾਂ ਪੰਜਾਬ ਦੇ ਕੰਪੀਟੀਟਿਵ ਐਗਜ਼ਾਮਸ ਦੀ ਤਿਆਰੀ। ਖਾਸ ਕਰਕੇ ਅਗਰ ਉਸ ਐਗਜ਼ਾਮ ਦੇ ਵਿੱਚ ਪੰਜਾਬੀ ਇੱਕ ਪਾਰਟ ਹੈ, ਜੋ ਕਿ ਪੰਜਾਬ ਦੇ ਹਰ ਇੱਕ ਪੇਪਰ ਵਿੱਚ ਹੁੰਦਾ ਹੈ, ਹਿਸਟਰੀ ਇੱਕ ਪਾਰਟ ਹੈ, ਪੋਲੀਟੀਕਲ ਸਾਇੰਸ ਇੱਕ ਪਾਰਟ ਹੈ, ਤਾਂ ਤੁਹਾਨੂੰ ਇਹਨਾਂ ਦੇ ਨਾਲ ਰਿਲੇਟਡ ਬਹੁਤ ਸਾਰੀਆਂ ਵੀਡੀਓਜ਼ ਇਸੇ ਹੀ ਚੈਨਲ ਦੇ ਉੱਪਰ ਮਿਲ ਜਾਣਗੀਆਂ। ਬਹੁਤ ਹੀ ਸਿੰਪਲ ਲੈਂਗੁਏਜਸ ਦੇ ਵਿੱਚ ਉਹਨਾਂ ਨੂੰ ਕਰਵਾਇਆ ਗਿਆ, ਰਾਈਟ? ਕਿਤੇ ਕਿਤੇ ਅੰਗਰੇਜ਼ੀ ਵੀ ਆ, ਕਿਤੇ ਕਿਤੇ ਪੰਜਾਬੀ ਵੀ ਹੈ, ਜਦੋਂ ਆਪਾਂ ਪੋਲੀਟੀਕਲ ਸਾਇੰਸ ਦੀ ਗੱਲ ਕਰਦੇ ਹਾਂ। ਬਟ ਚਾਹੇ ਤੁਹਾਡੇ ਸਾਹਮਣੇ ਇੰਗਲਿਸ਼ ਦੇ ਵਿੱਚ ਹੀ ਕਿਉਂ ਨਾ ਡਾਟਾ ਹੋਏ, ਬਟ ਉਹਨੂੰ ਜਦੋਂ ਆਪਾਂ ਡਿਟੇਲ 'ਚ ਡਿਸਕਸ ਕਰੀਦਾ ਤਾਂ ਪੰਜਾਬੀ ਦੇ ਵਿੱਚ ਕਰੀਦਾ, ਤਾਂ ਕਿ ਸਾਰੇ ਵਿਦਿਆਰਥੀਆਂ ਨੂੰ ਸਮਝ ਵਿੱਚ ਆ ਜਾਏ, ਠੀਕ ਹੈ? ਇਹਦੇ ਤੋਂ ਬਿਨਾਂ ਅਗਰ ਤੁਹਾਡੇ ਵਿੱਚੋਂ ਕੋਈ ਵੀ ਵਿਦਿਆਰਥੀ MASTER CADRE, UGC, LECTURER Punjabi ਜਾਂ ਹਿਸਟਰੀ ਔਰ ਇਹਦੇ ਤੋਂ ਬਿਨਾਂ DSSSB, TGT, Chandigarh ਦਾ ਕੋਈ ਵੀ ਐਗਜ਼ਾਮ ਤੁਸੀਂ ਪ੍ਰਪੇਅਰ ਕਰਦੇ ਪਏ ਹੋ, ਤੁਸੀਂ ਇਹਨਾਂ ਵਿੱਚੋਂ ਕੋਈ ਵੀ ਪੇਪਰ ਭਰਿਆ ਹੋਇਆ ਹੈ, ਤਾਂ ਇਹ ਚੈਨਲ ਤੁਹਾਡੇ ਲਈ ਹੈਗਾ। ਫਿਊਚਰ ਦੇ ਵਿੱਚ ਅਗਰ ਤੁਸੀਂ ਟੀਚਿੰਗ ਦੀ ਜੌਬ ਕਰਨਾ ਚਾਹੁੰਦੇ ਹੋ ਤਾਂ ਇਹ ਚੈਨਲ ਤੁਹਾਡੇ ਲਈ ਹੈਗਾ। ਪੰਜਾਬ ਦੇ ਵਿੱਚ ਤੁਸੀਂ ਕੋਈ ਵੀ ਨੌਕਰੀ ਕਰਨੀ ਹੈ, ਪੇਪਰ A Punjabi the clear ਕਰਨਾ ਪੈਣਾ ਹੈ, ਤਾਂ ਇਹ ਚੈਨਲ ਤੁਹਾਡੇ ਲਈ ਹੈਗਾ, ਠੀਕ ਹੈ? ਤਾਂ ਅਗਰ ਤੁਸੀਂ ਕੋਈ ਵੀ ਇਹਨਾਂ ਦੇ ਵਿੱਚੋਂ ਦੀ ਸੈਸ਼ਨ ਲੈਣਾ ਚਾਹੁੰਦੇ ਹੋ ਤਾਂ ਇਸ ਚੈਨਲ ਨੂੰ ਤੁਸੀਂ ਸਬਸਕ੍ਰਾਈਬ ਕਰ ਸਕਦੇ ਹੋ ਜੀ। ਆਲ ਰਾਈਟ, ਠੀਕ ਹੈ। ਇਹਨਾਂ ਦਿਨਾਂ ਵਿੱਚ ਅਸੀਂ ਸਟਾਰਟ ਕੀਤਾ ਹੋਇਆ ਆ ਮੌਕ ਟੈਸਟ ਸੀਰੀਜ਼ ਨੂੰ, ਜਿਸ ਦੇ ਵਿੱਚ ਅਸੀਂ ਸਾਡਾ ਮੇਨ ਟਾਰਗੇਟ UGC and DSSSB TGT ਨੂੰ ਰੱਖਿਆ ਹੋਇਆ। ਓਕੇ, ਇਹਦੇ ਵਿੱਚ ਅਸੀਂ ਪੰਜਾਬੀ ਸੱਭਿਆਚਾਰ ਤੇ ਪੰਜਾਬੀ ਲੋਕਧਾਰਾ ਦੇ ਬਾਰੇ ਵਿੱਚ ਗੱਲ ਕਰ ਰਹੇ ਹਾਂ। ਇਹਦੇ 9 ਲੈਕਚਰ ਤੁਹਾਨੂੰ ਆਲਰੇਡੀ ਮਿਲ ਚੁੱਕੇ ਨੇ ਤੇ ਅੱਜ ਜਿਹੜਾ ਤੁਹਾਡਾ ਲੈਕਚਰ ਹੋਊਗਾ ਮੌਕ ਟੈਸਟ, ਇਹ ਹੋਏਗਾ 10ਵਾਂ। ਓਕੇ, ਤੇ ਇਹ ਆਪਾਂ ਮਹੱਤਵਪੂਰਨ ਪ੍ਰਸ਼ਨਾਂ ਦੀ ਇੱਕ ਲੜੀ ਸਟਾਰਟ ਕੀਤੀ ਹੈ, ਜਿਸ ਦੇ ਵਿੱਚ ਅਸੀਂ 650 ਕੁਐਸਚਨਸ ਨੂੰ ਕਰਾਂਗੇ, ਜੋ ਤੁਹਾਡਾ ਪੰਜਾਬੀ ਸੱਭਿਆਚਾਰ ਤੇ ਲੋਕਧਾਰਾ ਵਾਲਾ ਟੌਪਿਕ ਹੈ, ਇਹਨੂੰ ਚੰਗੀ ਤਰ੍ਹਾਂ ਕਵਰ ਕਰ ਲੂਗਾ। ਓਕੇ ਜੀ, ਤੇ ਜੇਕਰ ਤੁਹਾਡੇ ਵਿੱਚੋਂ ਕੋਈ ਵੀ ਵਿਦਿਆਰਥੀ ਥਿਊਰੀ ਬੈਚ ਲੈਣਾ ਚਾਹੁੰਦਾ ਆ ਜਾਂ ਫਿਰ ਅਗਰ ਤੁਸੀਂ ਮੌਕ ਟੈਸਟ ਬੈਚ ਲੈਣਾ ਹੈ, ਖਾਸ ਕਰਕੇ UGC special ਸਾਡਾ ਇੱਕ ਬੈਚ ਆਇਆ ਆ, ਉਹਦੇ ਵਿੱਚ ਅਗਰ ਤੁਸੀਂ ਇਕੱਲੇ ਮੌਕ ਟੈਸਟ ਵੀ ਲੈਣਾ ਚਾਹੁੰਦੇ ਹੋ ਤਾਂ ਵੀ ਤੁਸੀਂ ਇਸ ਨੰਬਰ ਦੇ ਉੱਪਰ ਕੰਟੈਕਟ ਕਰ ਸਕਦੇ ਹੋ। ਤੇ ਜੇਕਰ ਤੁਸੀਂ ਪ੍ਰੋਪਰ ਤਿਆਰੀ ਕਰਨੀ ਹੈ, ਯਾਨੀ ਕਿ ਥਿਊਰੀ ਨੂੰ ਪੜ੍ਹਨਾ ਹੈ, ਤਾਂ ਫਿਰ ਵੀ ਤੁਸੀਂ ਇਸ ਨੰਬਰ ਦੇ ਉੱਪਰ ਕੰਟੈਕਟ ਕਰ ਸਕਦੇ ਹੋ ਜੀ। ਨੰਬਰ ਹੈ 6280492562, ਠੀਕ ਜੀ? ਤਾਂ ਤੁਸੀਂ ਚਾਹੋ ਤਾਂ ਇਹਨਾਂ ਦੇ ਨੰਬਰਾਂ ਉੱਪਰ ਸੰਪਰਕ ਕਰ ਸਕਦੇ ਹੋ। ਤੇ ਜੇਕਰ ਤੁਹਾਡਾ ਟਾਰਗੇਟ ਦਸੰਬਰ ਦਾ UGC ਹੈ ਤਾਂ ਮੈਂ ਤੁਹਾਨੂੰ ਇੱਕ ਚੀਜ਼ ਦੀ ਗਾਰੰਟੀ ਦਿੰਦੀ ਹਾਂ, ਥਿਊਰੀ ਬੈਚ ਦੇ ਨਾਲ ਨਾਲ ਅਗਰ ਤੁਸੀਂ ਮੌਕ ਟੈਸਟ ਦੇ ਬੈਚ ਨੂੰ ਵੀ ਲੈ ਲਿਆ, ਤਾਂ ਵੀ ਉਹਦੇ ਤੋਂ ਬਾਹਰ ਪ੍ਰਸ਼ਨ ਮੈਨੂੰ ਲੱਗਦਾ ਨਹੀਂ ਜਾਊਗਾ, ਕਿਉਂਕਿ ਅਦਰਵਾਈਜ਼ ਆਈ ਨੋ that ਕਿ UGC ਦੇ ਲਈ ਇਹ ਕਹਿਣਾ ਬਹੁਤ ਵੱਡੀ ਗੱਲ ਹੈ ਕਿ ਪੇਪਰ ਇਹਦੇ ਵਿੱਚੋਂ ਹੀ ਆ ਜਾਊਗਾ, ਹੈ ਨਾ, ਕਿਉਂਕਿ ਉਹਦਾ ਘੇਰਾ ਬਹੁਤ ਹੀ ਜ਼ਿਆਦਾ ਵਿਸ਼ਾਲ ਹੈ। ਪਰ ਫਿਰ ਵੀ ਮੈਂ ਤੁਹਾਨੂੰ ਕਹਿ ਸਕਦੀ ਹਾਂ ਕਿ 80 ਤੋਂ 90% ਉਹਦੇ ਵਿੱਚੋਂ ਦੀ ਸਿਲੇਬਸ ਆ ਜਾਣਾ ਆ, ਜਿਹਨੂੰ ਤੁਸੀਂ ਆਰਾਮ ਦੇ ਨਾਲ ਕਰੈਕ ਕਰ ਸਕਦੇ ਹੋ, ਠੀਕ ਹੈ? ਬਾਕੀ ਮਿਹਨਤ ਤੁਹਾਡੀ ਹੋਏਗੀ। ਆਲਰਾਈਟ, ਤੇ ਜੇਕਰ ਤੁਸੀਂ ਸਾਡੀਆਂ YouTube ਦੀਆਂ ਕਲਾਸਿਸ ਦੀ ਫਰਦਰ ਅਪਡੇਟ ਲੈਣੀ ਹੈ, ਤਾਂ ਉਹਦੇ ਲਈ ਤੁਸੀਂ telegram group ਨੂੰ ਜ਼ਰੂਰ ਜੁਆਇਨ ਕਰ ਲੈਣਾ। ਡਿਸਕ੍ਰਿਪਸ਼ਨ 'ਚ ਤੁਹਾਨੂੰ ਉਹਦਾ ਲਿੰਕ ਮਿਲ ਜੂਗਾ ਤੇ ਡਿਸਕ੍ਰਿਪਸ਼ਨ 'ਚ ਮੈਂ ਤੁਹਾਨੂੰ ਤਿੰਨ ਕਲਾਸਿਸ ਦੇ ਵੀ ਲਿੰਕ ਦਿੱਤੇ ਨੇ, ਜੋ ਕਿ ਤੁਹਾਡੀ ਰਿਵੀਜ਼ਨ ਲਈ ਬਹੁਤ ਇੰਪੋਰਟੈਂਟ ਨੇ। ਇੱਕ 10 ਘੰਟੇ ਦੀ ਮੈਰਾਥਨ ਹੈ, ਜਿਹਦੇ ਨਾਲ ਇੱਕੋ ਹੀ ਕਲਾਸ ਦੇ ਵਿੱਚ ਤੁਹਾਡੇ ਸਾਰੇ ਦੇ ਸਾਰੇ ਪੇਪਰ ਦੀ ਰਿਵੀਜ਼ਨ ਹੋ ਜਾਣੀ ਆ, ਠੀਕ ਹੈ? ਇਹਦੇ ਤੋਂ ਬਿਨਾ ਗ੍ਰਾਮਰ ਦੀ ਵੀ ਇੱਕ ਮਾਸਟਰ ਵੀਡੀਓ ਹੈ ਤੇ ਸੱਭਿਆਚਾਰ ਦੀ ਵੀ। ਓਕੇ, ਤਾਂ ਇਹਨਾਂ ਵਿੱਚੋਂ ਤੁਸੀਂ ਚਾਹੋ ਤਾਂ ਤਿੰਨਾਂ ਨੂੰ ਦੇਖ ਸਕਦੇ ਹੋ ਤੇ ਤੁਹਾਡੇ ਪੇਪਰ 'ਚ ਤੁਹਾਡੀ ਬਹੁਤ ਹੈਲਪ ਹੋ ਜੂਗੀ। ਚਲੋ ਫਿਰ ਅੱਜ ਦਾ ਲੈਕਚਰ ਸ਼ੁਰੂ ਕਰਦੇ ਹਾਂ। ਪਹਿਲਾ ਪ੍ਰਸ਼ਨ ਦੇਖੋ ਜੀ, ਤੁਹਾਡੇ ਸਾਹਮਣੇ ਹੈ। ਪਰੀ ਕਥਾਵਾਂ ਵਿਚਲਾ ਸੰਸਾਰ ਹੁੰਦਾ ਹੈ ਪਰਾ ਸੰਸਾਰ, ਵਸਤੂ ਸੰਸਾਰ, ਆਮ ਸੰਸਾਰ ਜਾਂ ਇਹਨਾਂ ਦੇ ਵਿੱਚੋਂ ਕੋਈ ਵੀ ਨਹੀਂ। ਹਾਂਜੀ, ਪਰੀ ਕਥਾਵਾਂ ਦੇ ਵਿਚਲੀ ਜਿਹੜੀ ਦੁਨੀਆ ਹੈ, ਉਹ ਕਿਸ ਤਰ੍ਹਾਂ ਦੀ ਹੁੰਦੀ ਹੈ? ਚਲੋ ਉੱਤਰ ਕਰੋ ਪ੍ਰਸ਼ਨ ਨੰਬਰ ਪਹਿਲੇ ਦੇ ਲਈ। ਯੈਸ ਪਲੀਜ਼। ਹਾਂਜੀ ਜੀ, ਯੈਸ एवਰੀਵਨ ਜੀ, ਸਤਿ ਸ਼੍ਰੀ ਅਕਾਲ। ਪਹਿਲੇ ਦੇ ਲਈ ਤੁਹਾਡਾ ਉੱਤਰ ਆ ਰਿਹਾ ਹੈ ਏ, ਯਾਨੀ ਕਿ ਪਰਾ ਸੰਸਾਰ, ਬਿਲਕੁਲ ਠੀਕ ਹੈ, ਯਾਨੀ ਜੋ ਇਸ ਦੁਨੀਆ ਦੀ ਗੱਲ ਨਾ ਕਰੇ, ਹੈ ਨਾ? ਓਕੇ, ਅੱਗੇ ਦੇਖਦੇ ਹਾਂ ਜੀ ਦੂਸਰਾ ਕੁਐਸਚਨ ਜੀ। ਅਗਲਾ ਕੁਐਸਚਨ ਹੈ, ਕਿਹੜੀਆਂ ਕਥਾਵਾਂ ਵਿੱਚ ਸਭ ਤੋਂ ਵੱਧ ਲੋਕਧਾਰਾਈ ਅੰਸ਼ ਮਿਲਦੇ ਹਨ? ਮਿੱਥ ਕਥਾਵਾਂ, ਦੰਤ ਕਥਾਵਾਂ, ਪਰੀ ਕਥਾਵਾਂ, ਜਨੌਰ ਕਥਾਵਾਂ। Yes, I found that. ਦੂਸਰੇ ਕੁਐਸਚਨ ਦੇ ਲਈ ਕੀ ਉੱਤਰ ਹੋਏਗਾ? ਕਿਹੜੀਆਂ ਕਥਾਵਾਂ ਵਿੱਚ ਸਭ ਤੋਂ ਵੱਧ ਲੋਕਧਾਰਾਈ ਅੰਸ਼ ਮਿਲਦੇ ਨੇ? ਜਿਵੇਂ ਹੀ ਤੁਹਾਡੇ ਸਾਹਮਣੇ ਕੁਐਸਚਨ ਆਂਦਾ ਆ, ਪਲੀਜ਼ ਤੁਸੀਂ ਉਹਦਾ ਆਨਸਰ ਨਾਲ ਦੇ ਨਾਲ ਕਰ ਦਿਆ ਕਰੋ, ਮੇਰੇ ਰੀਡ ਕਰਨ ਦੀ ਵੇਟ ਨਹੀਂ ਕਰਨੀ। ਦੂਸਰੇ ਲਈ ਤੁਹਾਡਾ ਸੀ ਉੱਤਰ ਆ ਰਿਹਾ ਹੈ, ਬਿਲਕੁਲ ਸਹੀ ਉੱਤਰ ਹੈ, ਇਹ ਹੋ ਜਾਊਗਾ ਜੀ ਪਰੀ ਕਥਾਵਾਂ। ਅੱਗੇ ਹੈ ਤੀਸਰਾ ਪ੍ਰਸ਼ਨ, ਮਨੁੱਖ ਦੀਆਂ ਬਿਰਤੀਆਂ ਦਾ ਪਰੀ ਕਥਾਵਾਂ ਦੇ ਵਿੱਚ ਕੀ ਹੁੰਦਾ ਹੈ? ਅਜਨਬੀਕਰਨ, ਅਮੂਰਤੀਕਰਨ, ਸਮੂਹੀਕਰਨ, ਸਮੂਰਤੀਕਰਨ। ਹਾਂਜੀ ਜੀ, ਸਾਡੀਆਂ ਬਿਰਤੀਆਂ ਦਾ ਪਰੀ ਕਥਾਵਾਂ ਦੇ ਵਿੱਚ ਕੀ ਹੁੰਦਾ ਹੈ?
Yes please. ਅੱਜ ਜਦੋਂ ਆਪਾਂ ਐਕਸਟਰਾ ਯਾਨੀ ਬੋਨਸ ਫੈਕਟ ਕਰਨਾ ਹੈ, ਉਹਦੇ ਵਿੱਚ ਆਪਾਂ ਕਿਹੜੇ ਵਾਲਾ ਲੋਕ ਕਾਵ ਰੂਪ ਕਰਾਂਗੇ ਜਾਂ ਤੁਸੀਂ ਸੱਭਿਆਚਾਰ ਦਾ ਰੂਪ ਕਹਿ ਸਕਦੇ ਹੋ, ਖਿਓਰੇ। ਤੇ ਖਿਓਰੇ ਤੁਸੀਂ ਬਹੁਤ ਹੀ ਘੱਟ ਸੁਣਿਆ ਹੋਣਾ ਹੈ, ਤਾਂ ਇਸ ਲਈ ਮੈਂ ਸੋਚਿਆ ਅੱਜ ਆਪਾਂ ਇਹਦੇ ਬਾਰੇ ਗੱਲ ਕਰਾਂਗੇ। ਠੀਕ ਹੈ, ਤੀਸਰੇ ਲਈ ਬੀ ਉੱਤਰ ਆਇਆ, ਵੈਰੀ ਵੈਰੀ ਗੁੱਡ, ਜਿਨ੍ਹਾਂ ਨੇ ਵੀ ਅਮੂਰਤੀਕਰਨ ਉੱਤਰ ਦਿੱਤਾ ਹੈ। ਅੱਗੇ ਗੱਲ ਕਰਦੇ ਹਾਂ ਚੌਥੇ ਪ੍ਰਸ਼ਨ ਲਈ, ਪੰਜਾਬੀ ਦੀ ਕਿਹੜੀ ਪਰੀ ਕਥਾ ਇਸਲਾਮੀ ਮੁੱਢ ਦੀ ਹੈ? ਸਬਜ਼ ਪਰੀ, ਅਨਾਰਾ ਪਰੀ, ਜਲ ਪਰੀ, ਸਾਰੇ ਹੀ। ਕਿਹੜੀ ਪਰੀ ਕਥਾ ਇਸਲਾਮੀ ਮੁੱਢ ਦੀ ਹੈ? ਹਾਂਜੀ ਜੀ, ਉੱਤਰ ਕਰੋ ਪ੍ਰਸ਼ਨ ਨੰਬਰ ਚੌਥੇ ਦੇ ਲਈ। Yes please. Fourth ਦੇ ਲਈ ਕੀ ਆਨਸਰ ਆ ਰਿਹਾ ਜੀ ਤੁਹਾਡਾ? ਕੁਐਸਚਨ ਦਾ ਨੰਬਰ ਜ਼ਰੂਰ ਪਾਣਾ ਹੈ। ਏ, ਵੈਰੀ ਵੈਰੀ ਗੁੱਡ, ਸ਼ਾਬਾਸ਼, ਬਿਲਕੁਲ ਸਹੀ ਬਲਜੀਤ ਜੀ। ਇਸ ਦਾ ਉੱਤਰ ਹੋ ਜਾਊਗਾ ਸਬਜ਼ ਪਰੀ। ਠੀਕ ਜੀ। ਅੱਗੇ ਪੰਜਵਾਂ ਪ੍ਰਸ਼ਨ, ਕਿਸ ਕਥਾ ਦੀ ਦੁਨੀਆ ਵਿਕਰਾਲ ਅਤੇ ਵਿਲੱਖਣ ਕਿਸਮ ਦੀ ਹੁੰਦੀ ਹੈ? ਪਰੀ ਕਥਾ, ਮਿੱਥ ਕਥਾ, ਨੀਤੀ ਕਥਾ, ਪ੍ਰੇਤ ਕਥਾ। ਉੱਤਰ ਕਰਨਾ ਹੈ ਜੀ ਪ੍ਰਸ਼ਨ ਨੰਬਰ ਪੰਜਵੇਂ ਦੇ ਲਈ। ਜੇਕਰ ਤੁਹਾਨੂੰ ਇੱਥੇ ਦੱਸੇ ਗਏ ਪ੍ਰਸ਼ਨ ਪਸੰਦ ਆ ਰਹੇ ਨੇ ਤਾਂ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰ ਲੈਣਾ ਅਗਰ ਤੁਹਾਨੂੰ ਨੀਡ ਲੱਗਦੀ ਹੈ, ਤੇ ਲਾਈਕ ਵੀ ਤਦ ਕਰਨਾ ਜੇ ਤੁਹਾਨੂੰ ਲੱਗਦਾ ਹੈ ਵੀ ਹਾਂ, ਇਹਦੇ ਵਿੱਚ ਮਿਹਨਤ ਕਰਕੇ ਤੇ ਤੁਹਾਡੇ ਲਈ ਜਿਹੜੇ ਮੌਕ ਟੈਸਟ ਹੈ ਉਹ ਲੈ ਕੇ ਆ ਰਹੀ ਹਾਂ ਮੈਂ। ਠੀਕ ਜੀ, ਪੰਜਵੇਂ ਦੇ ਲਈ ਤੁਹਾਡਾ ਉੱਤਰ ਡੀ ਆ ਰਿਹਾ ਹੈ, ਵੈਰੀ ਵੈਰੀ ਗੁੱਡ। ਮੈਨੂੰ ਲੱਗਿਆ ਸੀ ਕੋਈ ਪਰੀ ਕਥਾ ਨਾ ਕਹਿ ਦੇਵੇ, ਕਿਉਂਕਿ ਕੰਟੀਨਿਊਟੀ ਵਿੱਚ ਉਹਦੇ ਹੀ ਕੁਐਸਚਨਸ ਆ ਰਹੇ ਸੀ ਨਾ। ਐਬਸੋਲੂਟਲੀ ਰਾਈਟ, ਇਹ ਉੱਤਰ ਹੋ ਜਾਊਗਾ ਪ੍ਰੇਤ ਕਥਾ। ਅੱਗੇ ਦੇਖਦੇ ਹਾਂ ਜੀ ਛੇਵਾਂ ਪ੍ਰਸ਼ਨ, ਪ੍ਰੇਤ ਕਥਾ ਹੁੰਦੀ ਹੈ ਸ਼ਕਤੀਆਂ ਦਾ ਸਮੂਰਤੀਕਰਨ, ਕਰੂਰ ਸ਼ਕਤੀਆਂ ਦਾ ਸਮੂਰਤੀਕਰਨ, ਪਾਤਰਾਂ ਦਾ ਸਮੂਰਤੀਕਰਨ ਜਾਂ ਭੂਤਾਂ ਅਤੇ ਜਿੰਨਾਂ ਦਾ ਸਮੂਰਤੀਕਰਨ। ਉੱਤਰ ਕੀ ਆਏਗਾ ਜੀ ਪ੍ਰਸ਼ਨ ਨੰਬਰ 6ਵੇਂ ਦੇ ਲਈ? ਐਂਡ ਸੈਸ਼ਨ ਨੂੰ ਪਲੀਜ਼ ਸ਼ੇਅਰ ਕਰੋ, ਉਹ ਵਾਲੇ ਸਟੂਡੈਂਟਸ ਤੱਕ ਜ਼ਰੂਰ ਇਸ ਚੈਨਲ ਨੂੰ ਪਹੁੰਚਾਓ ਜਿਹੜੇ ਕਿ ਤਿਆਰੀ ਕਰਨਾ ਚਾਹੁੰਦੇ ਨੇ ਫ੍ਰੀ ਵਿੱਚ। ਠੀਕ, ਛੇਵੇਂ ਦੇ ਲਈ ਤੁਹਾਡਾ ਉੱਤਰ B ਤੇ D ਦੋ ਆ ਰਹੇ ਨੇ। ਜਿਨ੍ਹਾਂ ਨੇ ਵੀ B ਉੱਤਰ ਕਰ ਦਿੱਤਾ ਨਾ, ਕਰੂਰ ਸ਼ਕਤੀਆਂ, ਉਹਨਾਂ ਦਾ ਉੱਤਰ ਠੀਕ ਹੈ, ਕਿਉਂਕਿ ਇਹਨਾਂ ਸ਼ਕਤੀਆਂ ਵਿੱਚ ਭੂਤ ਜਿੰਨ ਤਾਂ ਆ ਹੀ ਜਾਣਗੇ, ਹੋਰ ਵੀ ਬਹੁਤ ਤਰੀਕੇ ਦੀਆਂ ਸ਼ਕਤੀਆਂ ਆ ਜਾਣਗੀਆਂ। ਠੀਕ ਹੈ, ਅੱਗੇ ਸੱਤਵਾਂ ਪ੍ਰਸ਼ਨ, ਢੋਲ ਕਿਸ ਤਰ੍ਹਾਂ ਦਾ ਸਾਜ਼ ਹੈ? ਤੰਤੀ, ਅਵਨਦ, ਸੁਸ਼ਿਰ ਜਾਂ ਘਣ ਸਾਜ਼? ਜੇਕਰ ਤੁਸੀਂ ਸਾਜ਼ਾਂ ਵਾਲਾ ਟੌਪਿਕ ਡਿਟੇਲ ਵਿੱਚ ਕਰਨਾ ਹੈ ਤਾਂ ਇਸੇ ਹੀ ਚੈਨਲ ਦੀ ਇੱਕ ਪਲੇਲਿਸਟ ਦੇ ਵਿੱਚ ਤੁਹਾਨੂੰ ਦੋ ਲੈਕਚਰ ਮਿਲ ਜਾਣਗੇ ਜਿਹੜੇ ਆਪਾਂ ਸਾਜ਼ਾਂ ਦੇ ਨਾਲ ਰਿਲੇਟਡ ਡਿਟੇਲ 'ਚ ਕੀਤੇ ਹੋਣਗੇ। ਠੀਕ ਹੈ, ਤਾਂ ਤੁਸੀਂ ਉਹਨਾਂ ਨੂੰ ਦੇਖ ਸਕਦੇ ਹੋ। ਸੱਤਵੇਂ ਦੇ ਲਈ ਬੀ ਉੱਤਰ ਆ ਗਿਆ।
ਐਬਸੋਲੂਟਲੀ ਰਾਈਟ, ਇਹ ਹੋ ਜਾਊਗਾ ਅਵਨਦ ਸਾਜ਼। ਠੀਕ, ਅੱਗੇ ਹੈ ਜੀ ਅੱਠਵਾਂ ਪ੍ਰਸ਼ਨ, ਜੰਜ ਬੰਨਣ ਦੀ ਰਸਮ ਕਦੋਂ ਕੀਤੀ ਜਾਂਦੀ ਹੈ? ਜੰਜ ਚੜਨ ਸਮੇਂ, ਜੰਜ ਦੇ ਰੋਟੀ ਖਾਣ ਸਮੇਂ, ਜੰਜ ਦੇ ਢੁੱਕਣ ਸਮੇਂ ਜਾਂ ਫਿਰ ਡੋਲੀ ਤੁਰਨ ਵੇਲੇ? ਜੀ, ਅੱਠਵੇਂ ਦੇ ਲਈ ਕੀ ਉੱਤਰ ਹੋਏਗਾ? ਜੰਜ ਬੰਨਣ ਦੀ ਰਸਮ ਕਦੋਂ ਕੀਤੀ ਜਾਂਦੀ ਹੈ? Yes please. ਹਾਂਜੀ, ਅੱਠਵੇਂ ਦੇ ਲਈ ਉੱਤਰ ਆ ਰਿਹਾ ਜੀ ਬੀ, ਯਾਨੀ ਜੰਜ ਦੇ ਰੋਟੀ ਖਾਣ ਸਮੇਂ, ਬਿਲਕੁਲ ਠੀਕ ਉੱਤਰ ਹੈ। ਅੱਗੇ ਗੱਲ ਕਰਦੇ ਹਾਂ ਜੀ ਨੌਵੇਂ ਪ੍ਰਸ਼ਨ ਦੇ ਲਈ, ਬੇਟੀ ਚੰਨਣ ਦੇ ਓਹਲੇ ਓਹਲੇ ਕਿਉਂ ਖੜੀ? ਸਾਨੂੰ ਪਤਾ ਹੈ ਇੱਕ ਸੁਹਾਗ ਹੈ, ਇਹਦੇ ਵਿੱਚ ਕਿਸ ਤਰ੍ਹਾਂ ਦੇ ਆਦਰਸ਼ਕ ਵਰ ਦੀ ਕਲਪਨਾ ਕੀਤੀ ਗਈ ਹੈ? ਰਾਮਚੰਦਰ ਜੀ ਵਰਗਾ, ਲక్ష్ਮਣ ਜੀ ਵਰਗਾ, ਕ੍ਰਿਸ਼ਨਾ ਜੀ ਵਰਗਾ ਜਾਂ ਸ਼ਿਵ ਜੀ ਵਰਗਾ? ਹਾਂਜੀ, ਬੇਟੀ ਚੰਨਣ ਦੇ ਓਹਲੇ ਓਹਲੇ ਕਿਉਂ ਖੜੀ, ਕਿਸ ਤਰ੍ਹਾਂ ਦੇ ਆਦਰਸ਼ਕ ਵਰ ਦੀ ਕਲਪਨਾ ਕੀਤੀ ਗਈ ਹੈ? ਜੀ, ਨੌਵੇਂ ਦੇ ਲਈ ਵੈਰੀ ਗੁੱਡ, ਸੀ ਉੱਤਰ ਆ ਰਿਹਾ ਹੈ, ਯਾਨੀ ਕਿ ਕ੍ਰਿਸ਼ਨ ਜੀ ਵਰਗਾ, ਬਿਲਕੁਲ ਠੀਕ ਹੈ। ਅੱਗੇ 10ਵਾਂ ਪ੍ਰਸ਼ਨ, ਜਿਸ ਜ਼ਮੀਨ ਤੇ ਕੁਝ ਵੀ ਨਾ ਉੱਗੇ ਉਸ ਨੂੰ ਕਿਹੜੀ ਜ਼ਮੀਨ ਕਹਿੰਦੇ ਨੇ? ਸ਼ਾਮਲਾਟ, ਬੰਜਰ, ਉਪਜਾਊ, ਔੜ। ਹਾਂਜੀ, 10ਵੇਂ ਪ੍ਰਸ਼ਨ ਦੇ ਲਈ ਉੱਤਰ ਕਰੋ ਕੀ ਹੋਏਗਾ? ਤੇ ਜਿਹੜੇ ਤੁਹਾਡੇ ਵਿੱਚੋਂ ਪਿੰਡਾਂ ਤੋਂ ਰਿਲੇਟ ਕਰਦੇ ਨੇ ਬੱਚੇ, ਉਹਨਾਂ ਨੂੰ ਤਾਂ ਫੋਰ ਸ਼ੋਰ ਪਤਾ ਹੋਣਾ ਹੈ, ਹੈ ਨਾ ਜੀ? ਹਾਂ, ਕ੍ਰਿਸ਼ਨ ਕਨ੍ਹਈਆ ਵਰ ਲੋੜੀਏ, ਵੈਰੀ ਗੁੱਡ ਕੁਲਵੀਰ ਜੀ, ਸ਼ਾਬਾਸ਼। 10ਵੇਂ ਲਈ ਬੀ ਆ ਗਿਆ, ਯਾਨੀ ਕਿ ਇਸ ਦਾ ਉੱਤਰ ਹੋ ਜਾਊਗਾ ਬੰਜਰ ਜ਼ਮੀਨ, ਹੈ ਨਾ? ਓਕੇ, 11ਵਾਂ ਪ੍ਰਸ਼ਨ, ਕਿਹੜਾ ਕਾਵ ਰੂਪ ਉੱਚੀ ਅਤੇ ਲੰਮੀ ਹੇਕ ਦੇ ਨਾਲ ਗਾਇਆ ਜਾਂਦਾ ਹੈ? ਸੱਦ, ਟੱਪਾ, ਘੋੜੀ, ਸੁਹਾਗ। 11ਵੇਂ ਦਾ ਉੱਤਰ, ਉੱਚੀ ਤੇ ਲੰਮੀ ਹੇਕ ਨਾਲ ਕਿਹੜਾ ਕਾਵ ਰੂਪ ਗਾਇਆ ਜਾਂਦਾ ਹੈ? ਹਾਂਜੀ ਜੀ, ਇਹ ਆ ਰਿਹਾ ਉੱਤਰ, ਯਾਨੀ ਕਿ ਸੱਦ, ਬਿਲਕੁਲ ਠੀਕ ਉੱਤਰ ਹੈ। ਬੀ ਨਹੀਂ ਜੀ, ਹਾਂਜੀ ਬਿਲਕੁਲ, ਜਿਨ੍ਹਾਂ ਨੇ ਵੀ ਇਹ ਉੱਤਰ ਕੀਤਾ ਐਬਸੋਲੂਟਲੀ ਰਾਈਟ। ਅੱਗੇ 12ਵਾਂ ਪ੍ਰਸ਼ਨ, ਅਲਗੋਜ਼ਾ ਸਾਜ਼ ਬੁਨਿਆਦੀ ਤੌਰ ਤੇ ਕਿੱਥੋਂ ਦਾ ਆ? ਸਿੰਧੀ, ਪੰਜਾਬੀ, ਯੂਰਪੀ ਜਾਂ ਅਰਬੀ? ਕਿੱਦਾਂ ਦਾ ਸਾਜ਼ ਹੈਗਾ ਅਲਗੋਜ਼ਾ? ਤੇ ਜਦੋਂ ਆਪਾਂ ਪੰਜਾਬੀ ਸਾਜ਼ਾਂ ਬਾਰੇ ਕੀਤਾ ਸੀ ਤਾਂ ਮੈਂ ਤੁਹਾਨੂੰ ਫੋਟੋਗ੍ਰਾਫਸ ਨਾਲ ਦਿਖਾਈਆਂ ਸੀ, if you remember, ਜੇ ਤੁਸੀਂ ਉਹ ਲੈਕਚਰ ਦੇਖਿਆ ਤਾਂ, ਨਹੀਂ ਦੇਖਿਆ ਤਾਂ ਪਲੀਜ਼ ਜ਼ਰੂਰ ਦੇਖੋ।
ਠੀਕ ਹੈ ਜੀ। ਨਹੀਂ ਬੱਚਾ, ਇਹਦਾ ਉੱਤਰ ਸੱਦ ਆਊਗਾ, ਠੀਕ ਹੈ, ਫॉर ਸ਼ੋਰ। 12ਵੇਂ ਦੇ ਲਈ ਡੀ ਉੱਤਰ ਆਇਆ, ਯਾਨੀ ਕਿ ਇਹ ਅਰਬੀ ਵਾਲੀ ਸਾਈਡ ਦਾ ਹੈਗਾ ਬੁਨਿਆਦੀ ਤੌਰ ਤੇ। ਅੱਗੇ ਜੀ 13ਵਾਂ ਪ੍ਰਸ਼ਨ, ਕਿਹੜਾ ਕਾਵ ਰੂਪ 12 ਮਾਹ ਵਰਗਾ ਹੈ? ਘੋੜੀ, ਸਤਵਾਰਾ, ਸੁਹਾਗ, ਟੱਪਾ। 12 ਮਾਹ ਵਰਗਾ ਕਾਵ ਰੂਪ ਕਿਹੜਾ ਹੈ? 13ਵੇਂ ਦੇ ਲਈ ਕੀ ਉੱਤਰ ਆਏਗਾ? ਸ਼ਾਬਾਸ਼, ਚਲੋ ਜੀ। ਹਾਂਜੀ, 13ਵੇਂ ਲਈ ਬੀ ਉੱਤਰ ਆ ਗਿਆ, ਬਿਲਕੁਲ ਠੀਕ ਕਿਹਾ, ਇਹ ਹੈਗਾ ਜੀ ਸਤਵਾਰਾ। ਓਕੇ, ਨੈਕਸਟ ਹੈ 14ਵਾਂ ਪ੍ਰਸ਼ਨ, ਮਿਥਕ ਕਥਾਵਾਂ ਦੇ ਅਨੁਸਾਰ ਇੰਦਰ ਦੇਵਤੇ ਦੀ ਰਾਜਧਾਨੀ ਦਾ ਨਾਮ ਕੀ ਹੈ? ਅਮਰਾਵਤੀ, ਦੇਵਪੁਰੀ, ਇੰਦਰਪ੍ਰਸਥ ਜਾਂ ਸਵਰਗਪੁਰੀ? ਮਿਥਕ ਕਥਾਵਾਂ ਦੇ ਅਕੋਰਡਿੰਗ ਇੰਦਰ ਦੇਵਤੇ ਦੀ ਰਾਜਧਾਨੀ ਦਾ ਨਾਮ। ਗੁਰਪ੍ਰੀਤ ਜੀ ਸਤਿ ਸ਼੍ਰੀ ਅਕਾਲ। 14ਵੇਂ ਦੇ ਲਈ ਤੁਹਾਡਾ ਉੱਤਰ ਆ ਗਿਆ ਏ, ਯਾਨੀ ਕਿ ਅਮਰਾਵਤੀ, ਹੈ ਨਾ ਜੀ? ਬਿਲਕੁਲ ਠੀਕ ਉੱਤਰ ਹੈ। ਅੱਗੇ 15ਵਾਂ ਪ੍ਰਸ਼ਨ। ਅੱਛਾ ਚਲੋ ਇੱਥੇ ਇੱਕ ਕੁਐਸਚਨ ਬਣ ਜਾਂਦਾ ਆ, ਕਿਹੜੀ ਤੁਸੀਂ ਮਿਥਿਹਾਸਿਕ ਕਥਾ ਕਹਿ ਸਕਦੇ ਹੋ, ਮੈਂ ਅੱਗੇ ਨਹੀਂ ਬੋਲੂੰਗੀ ਕਿ ਉਹ ਰੂਪ ਕਿਹੜਾ ਐਗਜ਼ੈਕਟ, ਜਿੰਦੇ ਵਿੱਚ ਗੱਲ ਕੀਤੀ ਗਈ ਹੈ ਜਦੋਂ ਦੇਵਤੇ ਇਕੱਠੇ ਹੋ ਕੇ ਤੇ ਦੁਰਗਾ ਮਾਤਾ ਕੋਲ ਆਉਂਦੇ ਆ ਕਿ ਅਮਰਾਵਤੀ ਦੇ ਉੱਪਰ ਕਬਜ਼ਾ ਕਰ ਲਿਆ ਦਾਨਵਾਂ ਨੇ ਤੇ ਤੁਸੀਂ ਸਾਨੂੰ ਛੁਡਵਾ ਦਿਓ। ਦੱਸਣਾ ਜ਼ਰਾ ਇਹ ਕਿਹੜੀ ਕਾਵ ਰੂਪ ਦੇ ਵਿੱਚ ਜਾਂ ਕਿਹੜੀ ਰਚਨਾ ਦੇ ਵਿੱਚ ਇਸ ਬਾਰੇ ਗੱਲ ਕੀਤੀ ਗਈ ਹੈ, ਪਲੀਜ਼ ਮੈਨੂੰ ਹੁਣੇ ਆਨਸਰ ਕਰਨਾ, ਠੀਕ ਹੈ। 15ਵਾਂ ਪ੍ਰਸ਼ਨ ਹੈ, ਮਿੱਥ ਕਥਾ ਅਨੁਸਾਰ ਕਿਹੜਾ ਰਾਜਾ ਗੰਗਾ ਨੂੰ ਧਰਤੀ ਤੇ ਲਿਆਉਣਾ ਚਾਹੁੰਦਾ ਸੀ? ਧਰੂ ਭਗਤ, ਭਾਗੀਰਥ, ਪ੍ਰਹਿਲਾਦ ਭਗਤ ਤੇ ਰਾਜਾ ਰਾਮ ਜੀ। ਤੁਹਾਡਾ ਉੱਤਰ ਜੀ ਸੀ ਤੇ ਬੀ ਤੇ ਏ। ਓਕੇ, ਕਾਫੀ ਸਾਰੇ ਆ ਗਏ ਨੇ, ਵੈਰੀ ਗੁੱਡ ਜਸਰੀਤ ਜੀ, ਚੰਡੀ ਦੀ ਵਾਰ ਹੈ ਨਾ, ਗੁੱਡ ਵਨ। ਤਾਂ ਇਸ ਦਾ ਉੱਤਰ ਬੀ ਜਿਨ੍ਹਾਂ ਨੇ ਕੀਤਾ ਉਹਨਾਂ ਦਾ ਆਨਸਰ ਠੀਕ ਹੈ, ਯਾਨੀ ਕਿ ਭਾਗੀਰਥ। ਓਕੇ, ਅੱਗੇ ਦੇਖੋ ਜੀ 16ਵਾਂ ਪ੍ਰਸ਼ਨ, ਭੈਰੋ ਦੇਵਤੇ ਦਾ ਵਾਹਨ ਕਿਹੜਾ ਹੁੰਦਾ ਹੈ? ਗਧਾ, ਕਾਲਾ ਕੁੱਤਾ, ਗਲਹਿਰੀ, ਚੂਹਾ। ਭੈਰੋ ਦੇਵਤੇ ਦਾ ਵਾਹਨ ਕਿਹੜਾ ਹੁੰਦਾ ਹੈ? ਵੈਰੀ ਗੁੱਡ ਐਵਰੀਬਾਡੀ, ਬਿਲਕੁਲ ਚੰਡੀ ਦੀ ਵਾਰ ਹਨਾ, ਗੁੱਡ ਵਨ। ਹਾਂਜੀ, ਵੈਰੀ ਗੁੱਡ। 16ਵੇਂ ਦੇ ਉੱਤਰ ਆਏਗਾ ਬੀ, ਯਾਨੀ ਕਿ ਕਾਲਾ ਕੁੱਤਾ। ਅੱਗੇ 17ਵਾਂ ਪ੍ਰਸ਼ਨ, ਪੰਜਾਬ ਦੇ ਕਿਹੜੇ ਇਲਾਕੇ ਵਿੱਚ ਖੇਤਰਪਾਲ ਦੀ ਮਾਨਤਾ ਹੈ? ਮਾਲਵਾ, ਮਾਝਾ, ਦੁਆਬਾ, ਪੁਆਧ। ਕਿਹੜਾ ਇਲਾਕਾ ਹੈ ਜੀ ਜਿੱਥੇ ਖੇਤਰਪਾਲ ਦੀ ਪੂਜਾ ਕੀਤੀ ਜਾਂਦੀ ਹੈ? ਯੈਸ, 17ਵੇਂ ਦੇ ਲਈ ਕੀ ਉੱਤਰ ਆਏਗਾ?
ਹਾਂਜੀ, ਬਲਜੀਤ ਜੀ ਨੇ ਦੱਸ ਦਿੱਤਾ ਹੈ ਏ, ਯਾਨੀ ਕਿ ਮਾਲਵਾ, ਜੋ ਕਿ ਬਿਲਕੁਲ ਠੀਕ ਉੱਤਰ ਹੈ। Very good. ਅੱਗੇ ਦੇਖਦੇ ਹਾਂ ਜੀ 18ਵਾਂ ਪ੍ਰਸ਼ਨ। ਇਹ ਕਿਸਨੇ ਕਿਹਾ ਸੀ? ਲੋਕ ਗੀਤ ਹੁੰਦੇ ਆ, ਲੋਕ ਕਹਾਣੀਆਂ ਵੀ ਹੁੰਦੀਆਂ, ਪਰ ਲੋਕ ਸਾਹਿਤ ਨਾਮ ਦੀ ਕੋਈ ਚੀਜ਼ ਨਹੀਂ ਹੁੰਦੀ। ਇਹ ਬਹੁਤ ਹੀ ਇੰਪੋਰਟੈਂਟ ਕੋਟ ਹੈ, ਤਾਂ ਇਹਨੂੰ ਕਦੀ ਨਹੀਂ ਭੁੱਲਣਾ, ਠੀਕ ਹੈ। ਅਤਰ ਸਿੰਘ, ਤੇਜਵੰਤ ਸਿੰਘ, ਕ੍ਰਿਸ਼ਨ ਸਿੰਘ, ਸੰਤ ਸਿੰਘ ਸੇਖੋਂ। ਕੀ ਉੱਤਰ ਆਏਗਾ ਜੀ 18ਵੇਂ ਪ੍ਰਸ਼ਨ ਦੇ ਲਈ? ਹਾਂਜੀ, ਪਲੀਜ਼। 18ਵੇਂ ਦੇ ਲਈ ਤੁਹਾਡਾ ਜਿਹੜਾ ਆਨਸਰ ਹੈ ਉਹ ਆਣਾ ਸਟਾਰਟ ਹੋ ਗਿਆ ਪ੍ਰੀਤ ਜੀ ਵੱਲੋਂ, ਡੀ ਬਿਲਕੁਲ ਸਹੀ ਹੈ। ਇਹ ਬੋਲਿਆ ਸੀਗਾ ਸੰਤ ਸਿੰਘ ਸੇਖੋਂ ਨੇ। ਅੱਗੇ ਜੀ 19ਵਾਂ ਪ੍ਰਸ਼ਨ, ਅਲਫ ਲੈਲਾ ਤੋਂ ਕੀ ਭਾਵ ਹੁੰਦਾ ਹੈ? ਦਿਨ ਭਰ ਨਾ ਮੁੱਕਣ ਵਾਲੀ ਕਹਾਣੀ, ਹਜ਼ਾਰਾਂ ਰਾਤਾਂ, ਦੇਵ ਪਰੀਆਂ ਦੀ ਕਹਾਣੀ ਜਾਂ ਫਿਰ ਵੀਰਾਂ ਦੀ ਕਹਾਣੀ? ਅੱਛਾ ਗੁਰਕੀਰਤ ਜੀ, ਕੀ ਤੁਸੀਂ ਗੈਸ ਕਰ ਰਹੇ ਹੋ ਕਿ ਸੇਖੋਂ ਨੇ ਕਿਹਾ ਹੋਣਾ, ਹਨਾ ਜੀ? ਪਰ ਤੁਹਾਡਾ ਗੈਸ ਬਹੁਤ ਸਹੀ ਗਿਆ, ਬਿਲਕੁਲ ਸਹੀ ਹੈ, ਗੁੱਡ। ਚਲੋ 19ਵੇਂ ਦੇ ਲਈ ਕੀ ਉੱਤਰ ਆਏਗਾ? ਸ਼ਾਬਾਸ਼। ਐਂਡ ਸੈਸ਼ਨ ਨੂੰ ਪਲੀਜ਼ ਲਾਈਕ ਕਰ ਦਿਓ। 46 ਸਟੂਡੈਂਟਸ are live now. ਤਾਂ ਐਟਲੀਸਟ ਜਿਹੜੇ ਲਾਈਵ ਦੇਖਦੇ ਪਏ ਆ, ਮਤਲਬ ਉਹਨਾਂ ਨੂੰ ਚੰਗਾ ਲੱਗ ਰਿਹਾ ਤਾਂ ਹੀ ਨਾ, ਤਾਂ ਉਹ ਤਾਂ ਲਾਈਕ ਕਰ ਸਕਦੇ ਆ। ਟੈਨਸ਼ਨ ਨਾ ਲਓ, ਬਹੁਤ ਜ਼ਿਆਦਾ ਟਾਈਮ ਨਹੀਂ ਲੱਗਦਾ। ਓਕੇ, ਨਾ ਹੀ ਪੈਸੇ ਲੱਗਦੇ ਨੇ। ਯੈਸ, 19ਵੇਂ ਦੇ ਲਈ ਬੀ ਉੱਤਰ, ਸੀ ਨਹੀਂ ਬੀ। ਹਾਂਜੀ, ਇਹ ਹੋ ਜਾਏਗਾ ਹਜ਼ਾਰ ਰਾਤਾਂ, ਠੀਕ। ਅੱਗੇ ਜੀ ਪਹਿਲਾਂ ਅੱਜ ਦਾ ਆਖਰੀ ਪ੍ਰਸ਼ਨ ਕਰਾਂਗੇ, ਫਿਰ ਉਸ ਤੋਂ ਬਾਅਦ ਆਪਾਂ ਜਿਹੜਾ ਐਕਸਟਰਾ ਬੋਨਸ ਫੈਕਟ ਕਰਦੇ ਹੁੰਦੇ ਆ ਉਸ ਨੂੰ ਕਰਾਂਗੇ, ਠੀਕ ਹੈ ਜੀ। ਹਾਂਜੀ ਬਿਲਕੁਲ, ਉਹਦੇ ਲਈ ਤਾਂ ਬੱਚੇ ਕਿਆ ਪਾਗਲ ਹੁੰਦੇ ਸੀ ਉਹ ਅਲਿਫ ਲੈਲਾ ਨੂੰ ਦੇਖਣ ਦੇ ਲਈ। ਆਈ ਮੀਨ ਪਤਾ ਨਹੀਂ ਕਿੱਦਾਂ ਪੂਰਾ ਪੂਰਾ ਵੀਕ ਉਹਦੀ ਵੇਟ ਹੋਇਆ ਕਰਦੀ ਸੀ। ਚਲੋ 20ਵਾਂ ਦੇਖੋ ਹੁਣ ਜ਼ਰਾ। ਪੁਰਾਣਾਂ ਦੀ ਕਥਾ ਅਨੁਸਾਰ ਅਰਧ ਨਾਰੀਸ਼ਵਰ ਰੂਪ ਕਿਸ ਦਾ ਹੈ? ਵਿਸ਼ਨੂੰ ਜੀ ਦਾ, ਇੰਦਰ ਜੀ ਦਾ, ਸ਼ਿਵ ਜੀ ਦਾ ਜਾਂ ਬ੍ਰਹਮਾ ਜੀ ਦਾ? ਯੈਸ, 20ਵੇਂ ਦੇ ਲਈ ਤੁਸੀਂ ਲਗਾਇਆ ਸੀ, ਯਾਨੀ ਕਿ ਸ਼ਿਵ ਜੀ ਦਾ, ਬਿਲਕੁਲ ਠੀਕ ਉੱਤਰ ਹੈ। ਹੁਣ ਆਜੋ ਅੱਜ ਦੇ ਐਕਸਟਰਾ ਫੈਕਟ ਨੂੰ ਦੇਖੋ ਤੇ ਉਹਦੇ ਨੋਟਸ ਆਪਣੇ ਆਪ ਬਣਾ ਲੈਣੇ ਨੇ, ਠੀਕ ਹੈ। ਅਸੀਂ ਅੱਜ ਗੱਲ ਕਰਨੀ ਹੈ ਖਿਓਰਾ ਬਾਰੇ, ਠੀਕ ਹੈ। ਇਹ ਕੀ ਹੈ? ਜਿਵੇਂ ਆਪਾਂ ਲੋਕ ਨਾਟ ਪੜ੍ਹਦੇ ਆ ਨਾ, ਹਨਾ ਜੀ, Thank you Kuldeep ji, oh sorry, Sukhdeep ji. Okay, ਚਲੋ, ਖਿਉਰਾ ਕੀ ਹੁੰਦਾ ਹੈ? ਐਕਚੁਅਲੀ ਇਹ ਲੋਕ ਨਾਟ ਦਾ ਇੱਕ ਹੋਰ ਪ੍ਰਸਿੱਧ ਰੂਪ ਹੈ, ਵੈਸੇ ਇਹਨੂੰ ਖਿਉਰੇ ਬੋਲਦੇ ਨੇ, ਠੀਕ ਹੈ, ਲਾਂ ਦੇ ਨਾਲ ਲਗਾਇਆ ਜਾਂਦਾ ਹੈ। ਇਹ ਜਦੋਂ ਕਦੀ ਪੁਰਾਣੇ ਟਾਈਮ 'ਚ ਵਿਆਹ ਸ਼ਾਦੀਆਂ ਹੁੰਦੀਆਂ ਸੀ ਜਾਂ ਕੋਈ ਹੋਰ ਮੰਗਲ ਕੰਮ ਕਿਸੇ ਨੇ ਕਰਨਾ ਹੁੰਦਾ ਸੀ ਖੁਸ਼ੀ ਦੇ ਮੌਕੇ ਤੇ, ਤਾਂ ਇਹਨੂੰ ਖੇਡਿਆ ਜਾਂਦਾ ਸੀਗਾ, ਠੀਕ ਹੈ। ਹੌਲੀ ਹੌਲੀ ਕਰਕੇ ਇਹ ਰੰਗਮੰਚ ਦੇ ਉੱਪਰ ਆਣਾ ਸਟਾਰਟ ਹੋ ਗਿਆ। ਅੱਛਾ, ਤੁਹਾਨੂੰ ਪਤਾ ਹੈ ਰੰਗਮੰਚ ਕਿੰਨਾ ਇਹਨਾਂ ਦਾ ਵਿਚਿੱਤਰ ਹੁੰਦਾ ਸੀ? ਇਹ ਕੀ ਕਰਦੇ ਸੀ ਜੀ, ਇੱਕ ਮਕਾਨ ਇੱਥੇ ਹੈ, ਇੱਕ ਮਕਾਨ ਇੱਥੇ ਹੈ, ਠੀਕ ਹੈ, ਇਹਦੀ ਛੱਤ ਤੇ ਇਹਦੀ ਛੱਤ ਇਹਨੂੰ ਲੈ ਲੈਂਦੇ ਸੀ, ਮਤਲਬ ਦੋ ਵੱਖੋ ਵੱਖਰੇ ਪਰ ਜਿਹੜੇ ਆਹਮੋ ਸਾਹਮਣੇ ਮਕਾਨ ਹੁੰਦੇ ਨੇ, ਉਹਨਾਂ ਦੀਆਂ ਛੱਤਾਂ ਦੇ ਉੱਪਰ ਦੋ ਟੋਲੀਆਂ ਬੈਠ ਜਾਂਦੀਆਂ ਸੀ ਤੇ ਅਲੱਗ-ਅਲੱਗ ਛੱਤਾਂ ਤੇ ਬੈਠ ਕੇ ਇਹਨਾਂ ਨੇ ਨਾਟਕ ਖੇਡਣਾ, ਠੀਕ ਹੈ ਜੀ, ਓਕੇ। ਜਿਹੜੀ ਨਾਇਕਾ ਹੈ ਉਹ ਇੱਕ ਵਾਰੀ ਕਿਸੇ ਮਕਾਨ ਦੀ ਬਾਰੀ 'ਚ ਬੈਠ ਕੇ ਆਪਣੇ ਪ੍ਰੇਮੀ ਦੀ ਉਡੀਕ ਕਰ ਰਹੀ ਹੁੰਦੀ ਹੈ ਤੇ ਉਹਦਾ ਜਿਹੜਾ ਪ੍ਰੇਮੀ ਹੈ ਉਹ ਦਰਸ਼ਕਾਂ ਦੇ ਵਿੱਚ ਹੀ ਖੜਾ ਹੁੰਦਾ ਹੈ ਤੇ ਉਹਦੇ ਨਾਲ ਪ੍ਰੇਮ ਦੇ ਨਾਲ ਮਤਲਬ ਕਿ ਗੱਲਾਂ ਬਾਤਾਂ ਕਰਨੀਆਂ ਸਟਾਰਟ ਕਰ ਦਿੰਦਾ ਹੈ, ਓਕੇ। ਤੇ ਜਿਹੜੇ ਇਹ ਲੋਕ ਨਾਟ ਹੁੰਦੇ ਸੀ, ਇਹਨੂੰ ਕਦੋਂ ਸ਼ੁਰੂ ਕੀਤਾ ਜਾਂਦਾ ਸੀਗਾ? ਜਦੋਂ ਚਾਨਣੀ ਰਾਤ ਆਂਦੀ ਸੀ ਤਾਂ ਉਹਦੇ ਪਹਿਲੇ ਪਹਿਰ ਦੇ ਵਿੱਚ ਇਸ ਦੀ ਸ਼ੁਰੂਆਤ ਹੁੰਦੀ ਸੀ ਤੇ ਕਈ ਵਾਰੀ ਤਾਂ ਇਹ ਲੋਕ ਨਾਟ ਲਗਾਤਾਰ ਸਾਰੀ ਸਾਰੀ ਰਾਤ ਚੱਲਦਾ ਰਹਿੰਦਾ ਹੁੰਦਾ ਸੀ। ਤੇ ਜੇਕਰ ਪੁੱਛਿਆ ਜਾਏ ਕਿ ਇਹ ਵਾਲਾ ਲੋਕ ਨਾਟ ਕਿਹੜੀ ਜਗ੍ਹਾ ਦਾ ਸਭ ਤੋਂ ਜ਼ਿਆਦਾ ਪ੍ਰਸਿੱਧ ਹੈ, ਤਾਂ ਇੱਕ ਟਾਈਮ ਸੀ ਜਦੋਂ ਲਾਹੌਰ ਤੇ ਅੰਮ੍ਰਿਤਸਰ ਦੋਨਾਂ ਦੇ ਵਿੱਚ ਹੀ ਖਿਉਰੇ ਖੇਡਣ ਦਾ ਬਹੁਤ ਜ਼ਿਆਦਾ ਰਿਵਾਜ ਹੁੰਦਾ ਸੀਗਾ, ਪਰ ਅੱਜ ਦੀ ਡੇਟ ਵਿੱਚ ਸਾਨੂੰ ਪਤਾ ਹੈ ਬਿਲਕੁਲ ਜ਼ੀਰੋ ਹੋ ਗਿਆ ਹੈ ਨਾ, ਯਾਨੀ ਕਿ ਅੱਜ ਦੀ ਡੇਟ ਦੇ ਵਿੱਚ ਇਹਨੂੰ ਨਹੀਂ ਖੇਲਿਆ ਜਾਂਦਾ। ਠੀਕ ਜੀ, ਕੀ ਤੁਹਾਨੂੰ ਸਮਝ ਆ ਗਈ ਖਿਉਰੇ ਕੀ ਹੁੰਦੇ ਆ ਜੀ? ਹਾਂਜੀ, ਐਵਰੀਬਾਡੀ ਗੋਟ that? ਚਲੋ ਹਾਂਜੀ, ਤਾਂ ਧੰਨਵਾਦ ਤੁਹਾਡਾ ਸਾਰਿਆਂ ਦਾ। ਓਕੇ, ਚਲੋ ਜੀ, ਕੱਲ ਮਿਲੀਏ ਫਿਰ ਸੇਮ ਟਾਈਮ ਤੇ, ਯਾਨੀ ਕਿ ਰਾਤ ਨੂੰ 9 ਵਜੇ ਸੇਮ ਚੈਨਲ ਤੇ 11ਵੇਂ ਮੌਕ ਟੈਸਟ ਦੇ ਨਾਲ ਮਿਲਾਂਗੇ। Thank you so so very much. Good night everybody, take a very good care of yourself. ਪੜ੍ਹਦੇ ਰਹੋ ਤੇ ਜਲਦੀ ਤੋਂ ਜਲਦੀ ਤੁਹਾਨੂੰ ਸਾਰਿਆਂ ਨੂੰ ਨੌਕਰੀ ਮਿਲੇ, ਮੇਰੀ ਇਹੀ ਦੁਆ ਰਹੂਗੀ ਹਮੇਸ਼ਾ। ਠੀਕ, ਅੱਜ ਕੋਈ ਹੈ ਜਿਹਦੇ 20 ਆਊਟ ਆਫ 20 ਮਾਰਕਸ ਆਏ ਨੇ? ਹਾਂ ਗੁਰਕੀਰਤ ਜੀ, ਹੁਣ ਇਹ ਵਿਚਾਰਾ ਠੀਕ ਹੋ ਗਿਆ ਹੈ, ਤਾਂ ਮੈਨੂੰ ਲੱਗਦਾ ਹੈ ਕਿ ਹੁਣ ਇਹਦੇ 'ਚ ਪ੍ਰੋਬਲਮ ਨਾ ਹੀ ਆਏ ਤਾਂ ਬੈਟਰ ਹੈ। ਹਾਂਜੀ, thank you Sukhdeep ਜੀ। ਮੈਂ ਚਾਹੂੰਗੀ ਇੱਕ ਦਿਨ ਐਵੇਂ ਦਾ ਜ਼ਰੂਰ ਆਏ ਜਦੋਂ ਸਾਰੇ ਬੱਚਿਆਂ ਨੂੰ ਹੀ ਸੈਸ਼ਨ ਚੰਗਾ ਲੱਗੇ, ਜਿਹੜੇ ਵੀ ਦੇਖਣ। ਯੈਸ, ਤਾਂ ਚਲੋ ਦੱਸੋ, 20 ਆਊਟ ਆਫ 20 ਅੱਜ ਮਾਰਕਸ ਆਏ ਆ ਕਿਸੇ ਦੇ?
ਓਕੇ, ਪ੍ਰੀਤ ਜੀ ਦੇ 19 ਸੀਗੇ। All right. Chamkaur ਜੀ ਕੀ ਕੁਝ ਦਿਨਾਂ ਦੇ ਗੈਪ ਤੋਂ ਬਾਅਦ ਆਏ ਨੇ? ਨਹੀਂ, ਐਕਚੁਅਲੀ ਹਾਂ, ਬਟ ਉਹ ਫਰਾਟਾ ਪੱਖਾ ਨਹੀਂ ਸੀ। ਆਈ ਮੀਨ, ਉਹ ਨੋਇਸ ਮੇਰੇ ਲੈਪਟਾਪ 'ਚੋਂ ਆਉਂਦੀ ਸੀ, ਰਾਈਟ? ਐਂਡ ਇੱਕ ਟਾਈਮ ਤੇ ਤਾਂ ਮੈਨੂੰ ਜਦੋਂ ਵੀ ਉਹ ਫਰਾਟਾ ਪੱਖਾ ਦਾ ਨਾਮ ਆਉਂਦਾ ਤਾਂ ਮੈਨੂੰ ਕੁਲਵੀਰ ਜੀ ਦੀ ਯਾਦ ਆ ਜਾਂਦੀ ਹੈ। ਹੈਗੇ ਆ ਵੈਸੇ ਅੱਜ ਦੇ ਸੈਸ਼ਨ ਦੇ ਵਿੱਚ, ਮੇਬੀ ਹੁਣ ਨਾ ਚਲੇ ਗਏ ਹੋਣ, ਤਾਂ ਉਹ ਹਮੇਸ਼ਾ ਬੋਲਦੇ ਹੁੰਦੇ ਸੀ, ਹਨਾ, ਕਿ ਮੈਮ ਇਦਾਂ ਲੱਗਦਾ ਜਿਵੇਂ ਫਰਾਟਾ ਪੱਖਾ ਚੱਲ ਰਿਹਾ ਹੁੰਦਾ। Okay, but now it is all right, ਬਿਲਕੁਲ ਠੀਕ ਹੈਗਾ ਆ, ਕੋਈ ਪ੍ਰੋਬਲਮ ਨਹੀਂ ਹੈ। ਤੇ ਇਹ ਸਹੀ ਚੱਲਦਾ ਰਹੇਗਾ ਤਾਂ ਆਪਣੀਆਂ ਕਲਾਸਾਂ ਸਹੀ ਚੱਲਦੀਆਂ ਰਹਿਣਗੀਆਂ, ਹੈ ਨਾ ਜੀ? ਚਲੋ, ਓਕੇ then, ਕੱਲ ਮਿਲਦੇ ਹਾਂ ਜੀ। Thank you so very much, good night. Thank you so very much being very kind, really. Thank you, Manjeet ji.